ਦੀ ਗੁਰੂ ਨਾਨਕ ਟਰੱਕ ਯੂਨੀਅਨ ਚੋਂ ਆਪਰੇਟਰ ਸਾਰੇ ਖੜੇ ਆ। ਆ ਕਣਕ ਦੇ ਦੋ ਟਰਾਲੇ ਭਰੇ ਹੋਏ ਨੇ, ਇਹ ਬਾਂਕੇ ਬਿਹਾਰੀ ਮਿਲ ਚੋਂ ਭਰ ਰਹੀਆਂ ਨੇ ਗੱਡੀਆਂ। ਕਿਹੜੀ ਜਗ੍ਹਾ ਤੋਂ ਭਰੀ ਆ ਗੱਡੀ ਇਹ? ਬਾਂਕੇ ਬਿਹਾਰੀ ਦੇ ਵਿੱਚੋਂ। ਮਿੱਲ ਤਾਂ ਚੱਲਦੀ ਆ, ਸਰਕਾਰ ਉਹਨੂੰ ਕਣਕ ਦਿੰਦੀ ਆ ਕਿ ਮੈਦਾ ਬਣਾਉਣ ਵਾਸਤੇ, ਉਹ ਇਹਦਾ ਦੁਰਉਪਯੋਗ ਕਰ ਰਹੇ ਨੇ। ਉਹ ਬਾਹਰਲੀਆਂ ਸਟੇਟਾਂ ਦੇ ਵਿੱਚ ਪੰਜਾਬ ਦੀ ਕਣਕ ਨੂੰ ਮਹਿੰਗੇ ਭਾਵਾਂ 'ਚ ਵੇਚ ਰਹੇ ਨੇ।
ਬਾਂਕੇ ਬਿਹਾਰੀ ਚੋਂ ਬੋਲਦੇ ਜੀ?
ਹਾਂਜੀ, ਕੌਣ ਬੋਲ ਰਹੇ ਜੀ?
ਵੀਰ ਜੀ, ਮੈਂ ਜਗਰਾਜ ਸਿੰਘ ਗੱਲ ਕਰ ਰਿਹਾ Awaaz Lokaan Di Sunam ਤੋਂ। ਸਰ, ਆਹ ਰਾਤ ਵਾਲਾ ਕੀ ਮੈਟਰ ਹੈਗਾ ਇਹ?
ਉਹ ਕੁਛ ਨਹੀਂ ਯਾਰ, ਉਹ ਗੱਡੀ ਉਧਰੋਂ ਗੋਡਾਊਨ ਚੋਂ ਲੈ ਕੇ ਆ ਰਹੇ ਸੀਗੇ, ਚੱਕ ਕੇ ਲੈ ਗਏ।
ਨਹੀਂ, ਗੱਡੀਆਂ ਤਾਂ ਇਹ ਬਾਹਰ ਦੀਆਂ ਦੱਸ ਰਹੇ, ਬਾਹਰ ਦੀਆਂ ਭਰੀਆਂ ਹੋਈਆਂ ਨੇ।
ਨਹੀਂ ਸਰ, ਉਹ ਮੇਰੀਆਂ ਨਹੀਂ ਹੈਗੀਆਂ ਜਿਹੜੀਆਂ ਇਹ ਦਿਖਾ ਰਹੇ ਆ।
ਅਸੀਂ ਸੁਨਾਮ ਦੇ ਵਿੱਚ ਦੀ ਗੁਰੂ ਨਾਨਕ ਟਰੱਕ ਯੂਨੀਅਨ ਚੋਂ ਆਪਰੇਟਰ ਸਾਰੇ ਖੜੇ ਆ। ਇਹ ਦੇਖੋ, ਇੱਕ ਆ ਕਣਕ ਦੇ ਦੋ ਟਰਾਲੇ ਭਰੇ ਹੋਏ ਨੇ ਤੇ ਤਿੰਨ ਅੰਦਰ ਗੱਡੀਆਂ ਹੋਰ ਭਰ ਰਹੀਆਂ ਨੇ ਤੇ ਇਹ ਬਾਂਕੇ ਬਿਹਾਰੀ ਮਿਲ ਚੋਂ ਭਰ ਰਹੀਆਂ ਨੇ ਗੱਡੀਆਂ। ਕਿਉਂ ਵੀਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਭਰੀ ਆ ਗੱਡੀ ਇਹ?
ਕੀ ਨਾਮ ਉਹਦਾ ਯਾਰ? ਬਾਂਕੇ ਬਿਹਾਰੀ।
ਬਾਂਕੇ ਬਿਹਾਰੀ ਦੇ ਵਿੱਚੋਂ ਜੋ ਮੈਦਾ ਮਿੱਲ ਆ, ਉਹ ਮਿੱਲ ਤਾਂ ਚੱਲਦੀ ਆ, ਸਰਕਾਰ ਉਹਨੂੰ ਕਣਕ ਦਿੰਦੀ ਆ ਕਿ ਮੈਦਾ ਬਣਾਉਣ ਵਾਸਤੇ, ਉਹ ਇਹਦਾ ਦੁਰਉਪਯੋਗ ਕਰ ਰਹੇ ਨੇ। ਉਹ ਬਾਹਰਲੀਆਂ ਸਟੇਟਾਂ ਦੇ ਵਿੱਚ ਪੰਜਾਬ ਦੀ ਕਣਕ ਨੂੰ ਮਹਿੰਗੇ ਭਾਵਾਂ 'ਚ ਵੇਚ ਰਹੇ ਨੇ। ਆ ਤੁਹਾਡੇ ਸਾਹਮਣੇ ਘੋੜੇ ਭਰੇ ਖੜੇ ਨੇ। ਦਿਨ ਹਰ ਰੋਜ਼ 5-5 7-7 ਕਣਕ ਦੀਆਂ ਭਰ ਕੇ ਗੱਡੀਆਂ ਬਾਹਰਲੀਆਂ ਸਟੇਟਾਂ 'ਚ ਜਾ ਰਹੀਆਂ ਨੇ। ਕੋਈ ਜੰਮੂ ਜਾ ਰਹੀ ਆ, ਕੋਈ ਕਿਤੇ ਜਾ ਰਹੀ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਕਿ ਇਹ ਜਿਹੜੀਆਂ ਗੱਡੀਆਂ ਨੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਜਿਹੜੀ ਮਿੱਲ ਆ ਬਾਂਕੇ ਬਿਹਾਰੀ ਤੇ, ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਜਿਹੜਾ ਦੁਰਉਪਯੋਗ ਕਰ ਰਿਹਾ ਕਿ ਇਹ ਜਿਹੜੀ ਲੁੱਟ ਆ ਪੰਜਾਬ ਸਰਕਾਰ ਦੀ, 2 ਨੰਬਰ ਦੇ ਵਿੱਚ ਕਣਕ ਭਰੀ ਜਾ ਰਹੀ ਆ, ਇਹਦੇ ਵੀਰੇ ਦੇਖਿਆ ਜਾਵੇ। ਸਾਨੂੰ ਹੀ ਪੰਜਾਬ ਸਰਕਾਰ ਨੂੰ ਤੇ ਸੁਨਾਮ ਦੀ ਮਾਰਕੀਟ ਕਮੇਟੀ ਨੂੰ ਬੇਨਤੀ ਆ ਕਿ ਉਹ ਮਾਰਕੀਟ ਕਮੇਟੀ ਸੁਨਾਮ ਇਹਦੇ ਕਾਗਜ਼ ਚੈੱਕ ਕਰੇ ਕਿ ਇਹ ਸਹੀ ਆ, ਇਹ ਬਿਲਕੁਲ ਗਲਤ ਆ। ਸੁਨਾਮ ਟਰੱਕ ਯੂਨੀਅਨ ਇਹਨੂੰ 2 ਨੰਬਰ ਦਾ ਮਾਲ ਭਰਨ ਲਈ ਗੱਡੀਆਂ ਨਹੀਂ ਦਿੰਦੀ। ਅਸੀਂ 2 ਨੰਬਰ ਦਾ ਧੰਦੇ ਦੇ ਵਿੱਚ ਕਿਸੇ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਇਸ ਕਰਕੇ ਇਹ ਬਾਹਰ ਦੀਆਂ ਗੱਡੀਆਂ ਨੂੰ ਲਿਆ ਕੇ 2 ਨੰਬਰ ਦੇ ਧੰਦੇ ਕਰਾ ਰਿਹਾ, ਇਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਸਾਰੇ ਆਪਰੇਟਰ ਭਰਾ ਖੜੇ ਨੇ, ਮੌਕੇ ਤੇ ਗਵਾਹ ਨੇ ਜੀ। ਤੇ ਛੋਟੇ ਵੀਰ, ਜਿਹੜੀ ਤੁਸੀਂ ਗੱਡੀ ਭਰੀ ਆ, ਇਹ ਕਿੱਥੋਂ ਦੀ ਭਰੀ ਆ?
ਬੱਦੀ ਦੀ ਭਰੀ।
ਇਹ ਕਿਹੜੀ ਮਿੱਲ ਚੋਂ ਭਰੀ ਆ?
ਇੱਥੋਂ ਪਿੱਛੋਂ ਭਰੀ ਹੈ ਜੀ।
ਬਾਂਕੇ ਬਿਹਾਰੀ ਚੋਂ?
ਹਾਂਜੀ ਹਾਂਜੀ ਹਾਂਜੀ।
ਬਾਂਕੇ ਬਿਹਾਰੀ ਮੈਦਾ ਮਿੱਲ ਚੋਂ ਤੁਸੀਂ ਇਹ ਕਣਕ ਆ?
ਕਣਕ ਹੈ ਜੀ।
ਠੀਕ ਹੈ ਜੀ। ਅਸੀਂ ਮਾਰਕੀਟ ਕਮੇਟੀ ਨੂੰ ਬੇਨਤੀ ਕਰਦੇ ਹਾਂ, ਇਹਦੇ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਕੀ ਗੱਲ ਹੈਗੀ ਆ ਜਿਹੜੀ ਰਾਤ ਟਰੱਕਾਂ ਵਾਲੀ?
ਇਹ ਕੱਲ ਸ਼ਾਮ ਦੀ ਗੱਲ ਆ। ਇੱਥੇ ਕੁਝ ਆਪਰੇਟਰਾਂ ਨੇ ਜਦੋਂ ਟਰੱਕ ਇੱਥੇ ਰੁਕੇ ਨਾ, ਉਹਨਾਂ ਨੂੰ ਪੁੱਛਿਆ ਕਿੱਥੋਂ ਭਰ ਕੇ ਆਏ ਹੋ, ਕਿੱਥੇ ਭਰ ਜਾ ਰਹੇ ਹੋ? ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਬਾਂਕੇ ਬਿਹਾਰੀ ਮੈਦਾ ਮਿਲ ਚੋਂ ਅਸੀਂ ਆਪਣਾ ਬੱਦੀ ਜਾ ਰਹੇ ਹਾਂ। ਦੇਖੋ, ਹਿਮਾਚਲ 'ਚ ਜਾ ਰਹੀਆਂ ਨੇ ਪੰਜਾਬ ਦਾ ਅਨਾਜ ਲੈ ਕੇ, ਤੇ ਇਹ ਮੈਦਾ ਮਿੱਲਾਂ ਬਣੀਆਂ ਨੇ ਮੈਦਾ ਬਣਾਉਣ ਵਾਸਤੇ। ਸਰਕਾਰ ਕਣਕ ਇਹਨਾਂ ਨੂੰ ਦਿੰਦੀ ਆ ਕਾਰੋਬਾਰ ਆਪਦਾ ਕਰਨ ਵਾਸਤੇ, ਮੈਦਾ ਬਣਾਉਣ ਵਾਸਤੇ। ਇਹ ਇਹਨੂੰ ਬਿਜ਼ਨਸ ਦੀ ਤੌਰ ਤੇ ਕਣਕ ਦੀ ਜਿਹੜੀ ਬਲੈਕ ਧੰਦਾ ਕੀਤਾ ਜਾ ਰਿਹਾ ਹੈ, ਇਹ ਬੜਾ ਮਾੜਾ। ਇਹਦੇ ਵਿੱਚ ਸਾਡੀ ਟਰੱਕ ਯੂਨੀਅਨ ਇਨਵੋਲਵ ਨਹੀਂ ਹੁੰਦੀ, ਤਾਂ ਇਹ ਸਾਡੇ ਟਰੱਕਾਂ ਨੂੰ ਧੰਦਾ ਜਿਹੜਾ ਇਹ ਆ, ਇਹ ਸਾਡਾ ਦਿੱਤਾ ਨਹੀਂ ਜਾਂਦਾ। ਇਹ ਬਾਹਰ ਤੋਂ ਗੱਡੀਆਂ ਮੰਗਾਉਂਦੇ ਨੇ, ਪਤਾ ਨਹੀਂ ਕੀ ਕਾਰਨ ਆ, ਕਿਉਂ ਇਹ ਇਸ ਤਰ੍ਹਾਂ ਦੇ ਧੰਦੇ ਕਰ ਰਹੇ ਨੇ। ਇਹਦੀ ਇਤਲਾਹ ਵੀ ਅਸੀਂ ਰਾਤੀ ਆਪਣਾ ਮਾਰਕੀਟ ਕਮੇਟੀ ਸੁਨਾਮ ਨੂੰ ਦੇਤੀ ਸੀ। ਹੁਣ ਹਜੇ ਤੱਕ ਸਾਨੂੰ ਕੁਝ ਨਹੀਂ ਪਤਾ ਕਿ ਇਹਦੀ ਕੀ ਕਾਰਵਾਈ ਹੋਈ ਆ, ਕੀ ਨਹੀਂ ਹੋਈ।
ਸਰ, ਇੱਕ ਇਹ ਦੱਸੋ ਵੀ ਜਿਹੜੀ ਇਹ ਵੀਡੀਓ ਬਣਾ ਕੇ ਤੁਸੀਂ ਸਾਨੂੰ ਦਿੱਤੀ ਹੈ, ਇਹਦੀ ਜਿਹੜੀ ਆਵਾਜ਼ ਹੈ ਜਾਂ ਇਹ ਵੀਡੀਓ ਤੁਸੀਂ ਨੇ ਬਣਾਈ ਸੀ?
ਹਾਂਜੀ, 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 ਸਾਡੇ ਆਪਰੇਟਰਾਂ ਦੀ ਕਹਿਣ ਤੇ ਅਸੀਂ ਇਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਆ ਤੇ
ਤੁਸੀਂ ਹੁਣ ਕੀ ਮੰਗ ਕਰਦੇ ਹੋ ਇਹਦੀ?
ਅਸੀਂ ਤਾਂ ਇਹ ਕਹਿੰਦੇ ਹਾਂ ਜੀ ਇਨਸਾਫ ਹੋਵੇ ਤੇ ਜਿਹੜਾ ਧੰਦਾ ਹੈ ਕੀ ਹੋ ਰਿਹਾ, ਇਹਦੀ ਸੀਬੀਐਸ ਆਪਣਾ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਆ। ਤੇ ਇਹ ਜਿਹੜੇ ਐਲੀਗੇਸ਼ਨ ਲਾਏ ਜਾਂਦੇ ਨੇ ਕਿ ਟਰੱਕਾਂ ਵਾਲੇ ਤੰਗ ਕਰਦੇ ਨੇ ਵਪਾਰੀ ਨੂੰ, ਇਹ ਇਸ ਤਰ੍ਹਾਂ ਦੇ ਐਲੀਗੇਸ਼ਨ ਤਾਂ ਲੱਗਦੇ ਨੇ ਕਿ ਜਦੋਂ 2 ਨੰਬਰ ਦਾ ਧੰਦਾ ਸਾਡੇ ਟਰੱਕਾਂ ਵਾਲਿਆਂ ਤੋਂ ਕਰਾਉਣਾ ਚਾਹੁੰਦੇ ਆ, ਅਸੀਂ ਨਹੀਂ ਕਰਦੇ। ਉਹ ਤੇ ਫਿਰ ਇਹ ਜਿਹੇ ਵਪਾਰੀ ਲੋਕ ਐਲੀਗੇਸ਼ਨ ਲਾਉਂਦੇ ਨੇ ਕਿ ਟਰੱਕ ਯੂਨੀਅਨ ਸਾਨੂੰ ਤੰਗ ਕਰਦੀ ਆ।